ਲਓ ਬਾਈ, ਅੱਜ ਆ ਗਏ ਆ ਜਗਰਾਉਂ ਬਾਈ ਕਾਲੇ ਕੋਲੇ। ਕਾਲੇ ਵੀਰੇ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ?
ਸਤਿ ਸ੍ਰੀ ਅਕਾਲ। ਅੱਜ 10 ਨਵੰਬਰ 2025 ਦੇ ਭਾਅ ਪਾਉਣੇ ਆ। ਲੈ ਦੱਸੀ ਕਰਾਂ, ਗੋਭੀ ਕੀ ਭਾਅ ਮੇਰਾ ਵੀਰ?
ਗੋਭੀ ਵੀਰੇ 25 ਤੋਂ 30 ਰੁਪਏ ਵਿਕਦੀ ਹੈ ਵੀਰੇ ਅੱਜ ਤਾਂ।
25 ਤੋਂ 30 ਰੁਪਏ ਗੋਭੀ ਤੇ ਆ ਚੂਚੂ ਬੈਂਗਣੀ?
ਇਹ ਵੀ 30 ਕੁ ਰੁਪਏ ਹੀ ਆ।
ਤੇ ਸ਼ਿਮਲਾ ਮਿਰਚ ਜੀ?
ਸ਼ਿਮਲਾ 60 ਵੀਰੇ।
ਤੇ ਨਿੰਬੂ ਵੀਰੇ?
ਨਿੰਬੂ 50 ਰੁਪਏ ਆ।
ਅਦਰਕ?
ਅਦਰਕ 80 ਰੁਪਏ ਦਾ।
ਤੇ ਆ ਫਲੀਆਂ?
ਫਲੀ ਹੈਗੀ 120 ਰੁਪਏ ਕਿਲੋ ਵੀਰੇ।
ਪੇਠਾ ਜੀ?
ਪੇਠਾ 30 ਰੁਪਏ।
ਪੇਠਾ 30 ਰੁਪਏ ਦੇ। ਮਟਰ ਜੀ?
ਮਟਰ 120 ਦੇ। ਮਟਰ ਰੇਟ ਘਟ ਗਿਆ ਕਿ 140 ਵਿਕਦਾ ਰਿਹਾ।
140 ਤੋਂ 120 ਤੇ ਆ ਗਿਆ ਮਟਰ। ਤੇ ਆਪਣਾ ਖੀਰਾ ਜੀ?
ਖੀਰਾ 30 ਰੁਪਏ।
ਖੀਰਾ 30 ਰੁਪਏ ਨੂੰ। ਤੇ ਆ ਆਪਣੇ ਕਰੇਲੇ ਜੀ?
ਕਰੇਲੇ ਵੀਰੇ ਰੁਪਏ ਦੇ।
ਕਰੇਲੇ 60 ਰੁਪਏ। ਤੇ ਲਸਣ 100।
ਲਸਣ ਉਹੀ 100 ਚੱਲੀ।
ਤੇ ਟਮਾਟਰ ਦੱਸ ਦੇ।
ਟਮਾਟਰ ਅੱਜ ਹੋ ਗਿਆ ਵੀਰੇ ਮਹਿੰਗਾ, ਪਹਿਲਾਂ ਸੀਗਾ 30 ਵਿਕਦਾ ਸੀ, ਅੱਜ ਥੋੜਾ ਮਹਿੰਗਾ 40 ਕੁ ਵਿਕ ਰਿਹਾ ਅੱਜ ਵੀਰੇ।
ਹਰੀ ਮਿਰਚ?
ਹਰੀ ਮਿਰਚ 40 ਰੁਪਏ ਕਿਲੋ।
ਗਾਜਰ?
ਗਾਜਰ 40 ਤੋਂ 50 ਤੱਕ ਆ।
ਉਹ ਕੀ ਸੀ 60 ਨੂੰ ਵੇਚੀ ਜਿਹੜੀ?
ਸ਼ਕਰਕੰਦੀ 60 ਰੁਪਏ ਕਿਲੋ।
ਸ਼ਕਰਕੰਦੀ 60 ਰੁਪਏ। ਲੈ ਵੀ ਕਾਲੇ।
ਚੂਨ ਦਾ ਰੇਟ ਆ ਵੀਰੇ।
ਪਰਚੂਨ ਦਾ ਰੇਟ ਆ, ਡੇਲੀ ਦਾ ਰੇਟ ਆ ਇਹ।
ਰੋਜ਼ ਦਾ ਭਾਅ ਆ।
ਹਾਂ, ਇਹ ਅੱਜ 10 ਨਵੰਬਰ ਦੇ ਭਾਅ ਜੀ। ਜੇ ਕਿਸੇ ਵੀਰ ਨੇ ਸਬਜ਼ੀ ਲੈਣੀ ਆ ਵਧੀਆ ਤੇ ਜਾਇਜ਼ ਰੇਟਾਂ ਤੇ, ਕਾਲੇ ਕੋਲੋਂ ਆ ਕੇ ਲੈ ਸਕਦੇ ਬਾਈ।
ਸਬਜ਼ੀ ਦਾ ਰੋਜ਼ ਹੀ ਭਾਅ ਹੁੰਦਾ, ਕਦੇ ਅਗਲਾ ਕਹਿੰਦਾ ਕੱਲ ਆਹ ਰੇਟ ਸੀ।
ਨਹੀਂ ਨਹੀਂ, ਠੀਕ ਆ ਬਾਈ, ਵਧੀਆ ਤੇਰੇ ਸਾਰਿਆਂ ਨੇ ਕਮੈਂਟ ਦਿੱਤਾ, ਤੇਰਾ ਰੇਟ ਜਾਇਜ਼ ਹੁੰਦਾ ਬਾਈ। ਠੀਕ ਆ ਬਾਈ, ਮਿਹਰਬਾਨੀ।